ਉਹ ਵਾਲੀ ਤੇ ਨਹੀਂ ਗਏ ਆਪਾਂ, ਉਹ ਵਾਲੀ ਤੇ।
ਜਾਇਆ।
ਹੈ?
ਉੱਥੇ ਜਾਇਆ ਉਹਨੇ।
ਆਇਓ।
ਜਾਣਾ ਜਾਣਾ ਇੱਥੇ ਦੇਖ ਗਈ।
ਚਲੋ। ਹਾਂ, ਸੀ ਹਰਦੀਪ ਕੌਰ ਦੀ। ਇਹ ਤਾਂ ਆਪਾਂ ਚੈੱਕ ਕਰ ਗਏ ਕਿ ਕਰਕੇ ਨਹੀਂ ਗਏ?
ਕਰਕੇ ਨਾ ਇਹ।
ਚਲੋ ਫਿਰ ਕਰ ਲੈਂਦੇ। ਇਹ ਹਰਦੀਪ ਭੈਣ ਦੀ ਸਟਾਲ ਆ ਜੀ।
ਹਾਂਜੀ।
ਉਹਨਾਂ ਦਾ ਜਿਹੜੇ ਉਹਨਾਂ ਦੀ ਸਟਾਲ ਆ ਇਹ?
ਨਹੀਂ ਨਹੀਂ।
ਅੱਛਾ, ਨਹੀਂ, ਉਹਨਾਂ ਦੀ ਨਹੀਂ ਹੈਗੀ, ਵੈਸੇ ਨੰਬਰ ਲੱਗਿਆ। ਉਹਨਾਂ ਦੀ ਕਿੱਥੇ ਸਟਾਲ?
ਸਟਾਲ ਨਹੀਂ ਉਹਨਾਂ ਦੀ ਹੋਊਗੀ।
ਹੈ ਨਹੀਂ ਇੱਥੇ?
ਨਹੀਂ।
ਚਲ ਫਿਰ ਚੈੱਕ ਕਰਨਾ ਕਰ ਸਕ, ਚੈੱਕ ਕਰਨਾ ਕਰ ਲਾ। ਹੂੰ।
ਸਾਰੇ ਪ੍ਰਿੰਟ ਨਹੀਂ ਸਾਰੇ।
ਹੈ? ਨਹੀਂ, ਉਹ ਵਰਕ ਵਾਲੇ ਲੱਗੇ ਹੋਏ ਨੇ ਉਹਦੇ ਵਿੱਚ। ਆਹ ਦੇ ਇੱਧਰਲੇ ਪਾਸੇ।
ਤਾਂ ਆਪਾਂ ਕਰ ਗਏ ਸੀ ਉੱਧਰ
ਉਧਰ ਦੀ।
ਦੇਖੇ ਸੀ।
ਹੁਣ ਹੋਰ ਦੇਖੀਏ।
ਚੱਲ ਚੱਲ ਦੇਖ ਲੈ ਫਿਰ ਹੁਣ।
ਵੀਰੇ, ਤੁਸੀਂ ਖੇਤਰ ਬਲੌਗਰ?
ਹਾਂਜੀ ਹਾਂਜੀ।
ਮੈਂ ਵੀ ਆ ਗਿਆ, ਤੁਹਾਨੂੰ ਫੋਲੋ ਕੀਤਾ ਮੈਂ। ਬਹੁਤ ਵਧੀਆ ਵੀਡੀਓ ਹੁੰਦੀ ਤੁਹਾਡੀਆਂ।
ਲੈ ਝੋਲੇ।
ਇਹ ਵੀ ਦੇਖੋ ਦੇਖੋ ਜੀ, ਐਗਜੀਬਿਸ਼ਨ ਦੇ ਵਿੱਚ ਆ ਚੀਜ਼ਾਂ ਵੀ ਹੈਗੀਆਂ ਨੇ, ਪੁਰਾਣੇ ਝੋਲੇ ਆ, ਪੱਖੀਆਂ ਆ, ਟੋਕਰੀਆਂ ਪੁਰਾਣੀਆਂ ਹੁੰਦੀਆਂ ਸੀ ਜਿਹੜੀਆਂ। ਇਹ ਇਹਨਾਂ ਦਾ ਬੁਟੀਕ ਆ। ਆਪਾਂ ਉਹਨਾਂ ਨਾਲ ਫੋਟੋ ਕਿਹੜੇ ਉਹ ਉਹ ਦੂਜੇ ਓਏ ਬੁਢਲਾਡੇ ਵਾਲੇ ਉਹ ਬੁੱਗ
ਉਹ ਦੇ ਖੜੇ। ਵਾਗੇ ਹੋਣ। ਜਿਹੜੇ ਉਹ ਆਏ ਨੀ ਐਮਸੀ।
ਉਹਦਾ ਆਏ ਨੀ। ਹਾਂ,
ਉਹ ਤਾਂ ਵਾਗੇ ਹੋਣਗੇ।
ਆਪਾਂ ਬਸ ਹੋਰ ਕੁਛ ਨੀ ਦੇਖਣਾ ਹੁਣ। ਐ
ਆਪਣੇ ਦੋਨਾਂ ਨੂੰ ਚੱਕ ਲੈ ਕੇ ਉਹ ਸੀ।
ਇਹਨਾਂ ਦਾ। ਹਾਂ, ਸ਼ਰਟਾਂ ਜੀਆਂ ਉਹ ਜਾਰਜੱਟ ਦੀਆਂ ਨੇ ਤੂੰ।
ਕਿੱਥੇ? ਅੱਛਾ ਹਾਂ।
ਆ ਥੱਲੇ ਪ੍ਰਿੰਟ ਵਾਲੇ।
ਹਾਂ, ਬਰਬਰੀ ਬਰਬਰੀ ਚੱਲੀ ਜਾਂਦੀ ਆ ਹਨਾ।
ਹੂੰ
ਬਰਬਰੀ ਵਾਲੀ ਚੱਲੀ ਜਾਂਦੀ।
ਹੂੰ।
ਆ ਕਿਵੇਂ ਨੇ ਜੀ ਇੱਧਰ ਕਾਟਨ ਦੇ ਟੰਗੇ ਹੋਏ ਵਰਕ ਵਾਲੇ। ਉਹ ਬੇਬੇ ਜਿਹੜੀ ਇਹਨਾਂ ਦੀ ਦੇਖਣੀ ਹੈ ਦੁਬਾਰਾ ਸਟਾਲ।
ਦੇਖ ਲੈਨੇ ਆ।
ਚੱਲ। ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਕਿੱਥੋਂ ਆਏ ਹੋ? ਲੋਕਲ ਹੋਗੇ?
ਨਾ।
ਉਹ ਨੀ ਜਿਹੜਾ ਉਹਨਾਂ ਦੇ ਹੱਥ 'ਚ ਸੂਟ ਆ।
ਹਾਂ, ਆਹੀ ਆ, ਆਹ ਵਾਲਾ ਹੀ ਆ।
ਹੈ
ਉਨੱਤੀ ਸੌ ਪੰਜਾਹ ਦਾ।
ਆਹ ਵਾਲਾ ਗਾ? ਇਹ ਕੱਪੜਾ ਕੀ ਹੈ?
ਪਤਾ ਨੀ ਕੀ
ਆ ਵੀ ਕਲਰ ਇਹਦੇ ਵਿੱਚ ਆ ਗਾ।
ਹੂੰ, ਆ ਵੀ
ਹਾਂ।
ਹਨਾ। ਆ ਆ ਵੀ ਰੰਗ ਇਹ ਚ
ਹੂੰ।
ਆ ਦੇਖੀ ਉਹ
ਹਾਂ, ਆ ਸੀਗੇ ਪ੍ਰਿੰਟ ਜਿਹਦੇ।
ਆਹ ਵਾਲਾ
ਹੋਰ ਕਿਹੜੇ ਕਹਿੰਦੇ?
ਚਿੱਟਾ ਦਾ
ਕੀ ਕਹਿੰਦੇ ਹੋ?
ਮੈਂ ਵੀਡੀਓ ਚ ਰਹੀ ਸੀਗੀ। ਵੀਡੀਓ ਤਾਂ ਦੇਖ ਤਾਂ ਲਿਆ ਕਰਾਂਗੇ।
ਹਾਂ,
ਇਹ ਪਹਿਲਾਂ ਦੇਖ।
ਆਹ ਦੇਖੀ ਦੀ, ਜਿਹੜਾ ਉੱਥੇ ਸੀਗਾ ਉਹੀ ਹੈ ਇਹ।
ਹਾਂ ਉਹ ਹੂੰ,
ਇਹਦੇ ਨਾਲ ਦੁਪੱਟਾ ਦੂਜਾ ਗਾ।
ਦੂਜੇ ਕੋਟੇ ਦੇ ਦਿੱਤੇ।
ਆ ਨੀਲਾ ਜਿਹਾ ਕਿ ਆਹ ਕਿਵੇਂ ਆ ਥੱਲੇ ਵਾਲੇ?
ਇਹ ਉਹੀ ਨੇ ਜਿਹੜਾ ਸਰਪਲਸ ਕੱਪੜਾ ਪਾਇਆ ਹਾਂ।
ਆਹਾ, ਇਹ ਸਰਪਲਸ ਆ, ਕਾਟਨ ਆ।
ਹਾਂ, ਕਾਟਨ ਹੈ। ਉਵੇਂ ਪ੍ਰਿੰਟ ਜੇ ਲੱਗਦੇ ਨੇ ਤੁਹਾਨੂੰ।
ਚੱਲ ਉਹ ਦੇਖਦੇ ਆ ਹੁਣ, ਉਹ ਜਿਹੜੇ ਟੰਗੇ ਹੋਏ ਨੇ, ਉਹ ਵਾਲੇ, ਉਹ ਵਾਲੇ।
ਆਏ ਲੱਗੇ ਹੋਏ। ਇਹ ਉਵੇਂ ਹੀ ਤੇਰਾ ਹਰਾ ਜਿਹਾ ਗ੍ਰੀਨ।
ਕੱਪੜੇ ਦਾ ਫਰਕ ਆ, ਪ੍ਰਿੰਟ ਉਹੀ ਆ।
ਬਗੈਰ ਪਤਾ ਇਹ
ਹਾਂ, ਆਲ ਓਵਰ ਆ।
ਪੰਦਰਾਂ ਉਹੀ ਹੈ।
ਨਹੀਂ, ਕੱਪੜੇ ਦਾ ਫਰਕ ਆ। ਇਹ ਚ ਨਹੀਂ ਹੈਗਾ, ਇਹ ਇਕੱਲਾ ਹੀ ਸਿੰਗਲ ਹੀ ਆ।
ਲਾਣਾ ਤੁਸੀਂ ਅੱਜ
ਚਲੀ ਚਲੀ।
ਬਾਬਾ ਪੈਂਤੀ ਸੌ ਰੇਟ ਕਿੰਨਾ ਹੈ?
ਓ ਵੱਡੀ ਇਹਦੇ ਕੋਲ ਪ੍ਰਿੰਟਡ ਜਿਹੇ ਵਾਹਵਾ ਹੀ ਪਏ ਨੇ ਯਾਰ।
ਇਹ ਤਾਂ ਉਹੀ ਆਪਾਂ ਦੇਖ ਕੇ ਤਾਂ ਗਏ ਮਸਲੀਨ ਦਾ। ਹਾਂ। ਹਾਂ।
ਆਹ ਗ੍ਰੀਨ ਚ, ਆਹ ਗ੍ਰੀਨ ਚ ਕਿਵੇਂ
ਐਵੇਂ ਬਸ ਘੇਰੇ ਤੇ।
ਪੱਲੇ ਤੇ ਵਰਕ ਆ ਇਹ ਚ ਇੱਕ ਆਹ ਕਲਰ ਹੈਗਾ ਬੱਲਾ ਦਾ। ਇਹਦਾ ਦੇਖੀ ਨੈਕ ਜਿਹਾ ਬਣਿਆ ਹੋਇਆ ਹੈ ਇਹਦਾ
ਲਾ ਕੇ ਦੇਖੋ।
ਹੈ।
ਇਹ ਬੜਾ ਸੋਹਣਾ ਹਨਾ।
ਖੋਲੀ ਇਹਨੂੰ ਕੱਪੜਾ ਆਹ ਹੈਗਾ ਤੇਰੇ ਵਾਲੇ ਸੂਟ ਦਾ ਇਹ।
ਤੇ ਬਾਹਾਂ ਤੇ ਵੀ ਸੇਮ ਹੈ।
ਕੀ ਰੇਟ ਆ ਦੀ ਇਹਦਾ?
ਇਹ ਤਿੰਨ ਹਜ਼ਾਰ ਚ ਪਊਗਾ।
ਵਿਦ ਦੁਪੱਟਾ?
ਹਾਂਜੀ, ਵਿਦ ਦੁਪੱਟਾ, ਟਾਈ ਡਾਈ ਦਾ ਦੁਪੱਟਾ ਹੈ।
ਬਾਟਮ
ਬਾਟਮ ਇਹਦੇ ਨਾਲ ਦੀ ਸੇਮ ਹੀ ਹੈ।
ਆਲ ਓਵਰ ਹੈ।
ਆਲ ਓਵਰ ਹੈ
ਹਾਂ।
ਹੈ ਹੂੰ।
ਕਰੇਬ ਨਹੀਂ ਹੁੰਦਾ ਹੱਥ ਤੋਂ ਕਰ ਕਰਕੇ ਵੀ।
ਆਹ ਵੀ ਸ਼ੋਪਿੰਗ ਕਰਦੇ ਫਿਰਦੇ ਨੇ। ਆਹ ਵਾਲਾ। ਆਹ ਆਹ ਸਲਵਾਰ ਟੌਪ।
ਬਸ ਕੋਟਨ ਦੇ ਆ।
ਇੱਕ ਮਸਟਰਡ ਕਲਰ ਹੈ ਦੂਸਰੇ ਵਾਲੇ ਤੇ।
ਇਹਦਾ ਰੇਟ ਪੁੱਛੀ ਕਿੰਨਾ?
ਇੱਥੋਂ ਐ ਕੱਟ ਕੇ ਥੋੜਾ ਜਿਹਾ ਥੋੜਾ ਨੈਕ ਨੂੰ ਥੋੜਾ ਸਿਆ ਚੀਜ਼ ਦਾ ਥੋੜਾ ਨਹੀਂ ਕਰ।
ਇਹਨਾਂ ਦਾ ਰੇਟ ਕੀ ਹੈ?
ਇਹ ਸੱਤ ਸੌ ਦੀ ਹੈ ਜੀ, ਸੱਤ ਸੌ ਵਿਦ ਵਿਦ ਇਹਦੇ ਸਾਢੇ ਨੌ ਸੌ।
ਸੱਤ ਸੌ।
ਵਿਦ ਸਲਵਾਰ ਸਾਢੇ ਨੌ ਸੌ, ਦੁਪੱਟਾ ਵਿਦਆਊਟ।
ਤੇ ਤਾਂ ਆਉਂਦੇ ਨਹੀਂ ਨਾ।
ਅੱਛਾ, ਇਹ ਤੁਸੀਂ ਰੈਡੀ ਕਰੀ ਹੋਈ ਆ?
ਨਹੀਂ ਨਹੀਂ, ਰੈਡੀ ਹੋਈਆਂ ਹੋਈਆਂ।
ਅੱਛਾ, ਕੱਲੀ ਸ਼ਰਟ ਸੱਤ ਸੌ ਦੀ ਹੈ। ਇਹ ਕਾਟਨ ਦਾ। ਇਹ ਚ ਦੋ ਕਲਰ ਨੇ?
ਨਹੀਂ ਜੀ, ਇਹ ਚ ਕਲਰਸ ਹੈਗੇ ਆ। ਹਾਂਜੀ, ਨੀਚੇ ਦੱਬ ਕੇ ਇੱਕ ਗ੍ਰੇ ਹੈ ਆ ਰਿਹਾ, ਇੱਕ ਉਹ ਬਲੂ ਜਿਹਾ ਹੈ। ਗ੍ਰੇ ਵਾਲਾ ਦਿਖਾਈ। ਇੱਕ ਇੱਥੇ ਪਿੰਕ ਤੇ ਹੋਊਗਾ। ਬਚੇ ਥੋੜੇ ਹੀ ਹੈ ਸਾਡੇ ਕੋਲੇ ਹੁਣ, ਸੁਬਾਹ ਦੇ ਨਿਕਲੇ ਗਏ।
ਅੱਛਾ।
ਬਸ ਆਹ ਆਹ ਕਲਰ।
ਹਾਂਜੀ।
ਵਾਈਟ ਬਾਟਮ ਦਾ ਵੀ ਵਾਈਟ ਬਾਟਮ ਲਗਭਗ ਹੁੰਦੀਆਂ, ਤਾਂ ਹੀ ਅਸੀਂ ਇਕੱਲੇ ਸ਼ਰਟ ਤੇ ਦੇ ਦਈਏ। ਆਲਮੋਸਟ ਸਭ ਕੋਲੇ ਵਾਈਟ ਬਾਟਮ ਹੁੰਦੀ ਹੈ।
ਆ ਵੀ ਕਲਰ ਬੜਾ ਸੋਹਣਾ।
ਇੱਕ ਹੋਰ ਸੀ ਨਾ ਪਿੰਕ ਜਿਹਾ, ਇੱਕ ਥੱਲੇ ਹੋਊਗਾ ਪ੍ਰਦੀਪ, ਦੇਖੀ ਥੋੜਾ ਪੀਚ ਪਿੰਕ ਜਿਹਾ ਸੀ ਨਾ ਇੱਕ ਕਲਰ। ਸੇਲ ਹੋ ਗਏ, ਗ੍ਰੇ ਹੀ ਬਚਿਆ।
ਇਹ ਵੀ ਫੋਟੋ ਕਰਾ
ਆ ਲੈ ਲਿਆ ਮੈਂ।
ਤੇ ਗਏ ਨਾ।
ਸਾਡਾ ਸਾਡਾ ਜਦੋਂ ਫਰਜ਼ ਬਣਦਾ ਭੈੜੀ ਉਹ ਤੋਂ ਬਾਅਦ ਕਰਦੇ ਆ। ਠੀਕ ਹੈ ਜੀ, ਓਕੇ।
ਏਰੀਏ
ਕਿਹੜੇ ਖੁਸ਼ ਹੋਣ?
ਜਿਹੜੇ ਬਾਹਲੇ ਖੁਸ਼ ਆ ਉਹਨਾਂ ਕੋਲ ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀ ਵੀਡੀਓ ਦੇਖਦੇ ਨੇ, ਤੁਹਾਨੂੰ ਫੋਲੋ ਵੀ ਕਰਦੇ।
Thank you ਬਾਈ।
ਅਸੀਂ ਤੁਹਾਡੇ ਏਰੀਏ, ਤੁਹਾਡਾ ਪਿੰਡ ਕਿਹੜਾ?
ਮੇਰਾ ਆਲਮਪੁਰ ਮੰਦਰਾਂ, ਇੱਥੋਂ ਆਲਮਪੁਰ ਮੰਦਰਾਂ।
ਅਸੀਂ ਗੋਹਾ ਤੋਂ ਆਏ।
ਉਹ ਜਮਾਂ ਗੁਆਂਢ ਸਾਡਾ ਆਦਰਸ਼ ਸਕੂਲ ਦੇ ਨਾਲ ਹੀ ਘਰ ਆ। ਜਿਹੜਾ ਆਦਰਸ਼ ਸਕੂਲ ਹੈ ਨਾ ਗੋਹਾ, ਉਹਦੇ ਕੋਲ ਘਰ ਹੈ ਵੀਰੇ ਸਾਡਾ।
ਅੱਛਾ, ਹਾਂਜੀ, ਅੱਛਾ, ਠੀਕ ਹੈ ਜੀ।
ਹਾਂਜੀ, ਮੇਰੇ ਪਾਪਾ ਨੇ ਉੱਥੇ ਜੌਬ ਵੀ ਕੀਤੀ ਹੈ। ਮੇਰੇ ਭਤੀਜੇ ਦੀ ਥਾਣੇ ਵਾਲੀ ਗਲੀ 'ਚ, ਥਾਣੇ ਦੇ ਜਮਾਂ ਨਾਲ ਮੇਰੇ ਭਤੀਜੇ ਦੀ ਸ਼ਾਪ ਆ ਧਾਲੀਵਾਲ ਜੱਟ ਬ੍ਰਾਂਡ ਦੇ ਨਾਂ ਤੋਂ, ਰੈਡੀਮੇਡ ਗਾਰਮੈਂਟਸ ਦੀ।
ਆ ਦੇ ਦੇ ਆ ਲੈਣਾ ਉਹਦੇ ਨਹੀਂ
ਬ੍ਰਦਰ ਤਾਂ ਮੇਰੇ ਹੈ ਨਹੀਂਗੇ, ਮੇਰੇ ਭਤੀਜੇ ਨੂੰ ਅਸੀਂ ਉੱਥੇ ਸ਼ਾਪ ਖੁਲਵਾ ਕੇ ਦਿੱਤੀ ਹੋਈ ਆ ਮੇਰਾ।
ਗੋਹਾ, ਅੱਛਾ, ਫਿਰ ਜ਼ਰੂਰ ਵਿਜ਼ਿਟ ਕਰਾਂਗੇ ਭੈਣੇ, ਸਾਨੂੰ ਪਤਾ ਨਹੀਂ ਸੀਗਾ।
ਹਾਂਜੀ, ਬੋਹਾ ਜ਼ਰੂਰ ਵਿਜ਼ਿਟ ਕਰਿਓ।
ਤੁਸੀਂ ਬਹੁਤ ਵਧੀਆ, ਬਹੁਤ ਨਾਈਸ, ਤੁਹਾਡੇ ਤੁਹਾਡੀਆਂ ਅਸੀਂ ਵੀਡੀਓ ਦੇਖਦੇ ਹੁੰਦੇ ਹਾਂ।
Thank you, thank you, thank thank you, thank. ਚਲੋ ਠੀਕ ਹੈ ਵੀਰੇ, thank you.
Thank
ਸਹੀ ਗੱਲ ਹੈ।
ਤਾਂ ਕਰਕੇ
ਹਾਂ
ਘੱਟੋ ਘੱਟ ਪੰਜ ਤੋਂ ਸੱਤ ਟੌਪਿਕ ਤਾਂ ਲੈ ਗਏ ਇਹ।
ਹਾਂ, ਹੁਣ ਆਪਾਂ ਬਾਈ ਇੱਥੇ ਫਿਰਦਾ ਪਰ ਐਕਚੁਅਲੀ ਹੈ ਨਹੀਂਗਾ।
ਅੱਜ
ਬਾਈ ਦਾ ਤਾਂ ਵੀਰੇ ਕੰਟੈਂਟ ਲਿਖੇ ਗਏ ਨੇ, ਹੁਣ ਤਾਂ ਪਰਚੇ ਨਿਕਲਣਗੇ ਪਰਚੇ।
ਕੰਟੈਂਟ ਕੰਟੈਂਟ ਦੇ ਵਿੱਚ ਸੋਧ ਵੀ ਕਰਨੀ ਪਊ ਮੈਨੂੰ, ਜੇ ਸੇਮ ਚੇਪ ਤਾਂ ਫਿਰ ਮੈਨੂੰ ਵੀ ਔਖਾ ਹੋ ਜਾਣਾ। ਮੈਂ ਬਰਨਾਲੇ ਵਾਲੀ ਐਗਜੀਬਿਸ਼ਨ ਵੀ ਦੇਖਣੀ ਆ।
ਹਾਂ, ਗੱਲ ਵੀ ਜ਼ਰੂਰੀ ਹੈ। ਬਾਈ ਲੰਮੀਆਂ ਸੋਚਦਾ ਬਾਈ, ਬਾਈ ਬਹੁਤ ਲੰਮੀਆਂ ਸੋਚਦਾ।
ਠੀਕ ਆ।
ਨਾਲ ਆਇਆ ਇਹ।
ਦੁਪੱਟੇ ਨਾਲ ਇੱਕ ਇਹ 'ਚ ਫਰੋਜੀ ਕਲਰ ਪਿਆ ਸੀ ਨੀਚੇ,
ਹਾਂ, ਆਸ
ਕੱਢ ਨਹੀਂ ਜਾਂਦਾ ਬਾਹਰ ਕੱਢ ਲਓ। ਇਹ ਸੇਮ ਨੇ ਜੀ? ਅੱਛਾ, ਕਲਰਾਂ ਦਾ ਫਰਕ ਆ।
ਹਾਂਜੀ, ਸੇਮ ਹੀ ਹੈ। ਹਾਂ, ਕਲਰ ਦਾ ਹੀ ਫਰਕ।
ਰੰਗ ਦਾ
ਖੋਲ ਕੇ ਦੇਖ ਲਓ, ਖੋਲ ਕੇ ਦੇਖ ਲਾ ਸਾਰਾ ਸੂਟ ਹੀ
ਹੈ ਦੁਪੱਟਾ। ਸੇਮ ਹੀ ਪ੍ਰਿੰਟ ਹੈ, ਐਂ ਪ੍ਰਿੰਟ ਆ
ਹੈ।
ਇਹ ਸ਼ਰਟ ਹੈ, ਆਹ ਬਾਟਮ।
ਸਿੱਧਾ। ਆ ਸ਼ਰਟ, ਇਹ ਸ਼ਰਟ ਹੈ।
ਆ ਸ਼ਰਟ
ਇਹ ਸ਼ਰਟ ਬਾਕੀ ਉਲਟ ਪੁਲਟ ਜਿਵੇਂ ਮਰਜ਼ੀ ਬਣਾ ਲਓ ਇਹਨਾਂ ਨੂੰ ਤਾਂ।
ਉਹ ਤਾਂ ਹਾਂਜੀ।
ਹਾਂ, ਜਿਵੇਂ ਮਰਜ਼ੀ।
ਕਿੰਨੀ ਪ੍ਰਾਈਸ ਕਿਹਾ ਤੁਸੀਂ?
ਨੌ ਸੌ।
ਨੌ ਸੌ।
ਹਾਂਜੀ।
ਉਹ ਇਹਨਾਂ ਨੇ ਗਲਤੀ ਨਾਲ ਕਰ
ਇਹ ਤੇ ਲਿਖਿਆ ਹੋਇਆ ਸੀ, ਉੱਪਰ ਲਿਖਿਆ ਹੋਇਆ ਹੋਣਾ ਹਨਾ। ਹਜ਼ਾਰ ਰੁਪਏ ਦਾ ਸੂਟ ਹੈ ਇਹ, ਨੌ ਸੌ ਦਾ ਕਰਤਾ ਹੋਣਾ ਇਹਨਾਂ ਨੇ। ਹਜ਼ਾਰ ਰੁਪਏ ਰੇਟ ਲਿਖਿਆ। ਆ ਵੀ ਸੋਹਣਾ ਸੂਟ ਹੈ ਹਨਾ। ਇਹ ਪੁੱਛ ਕਿੰਨੇ ਦਾ?
ਠੀਕ ਹੈ, ਉਹ ਤੇ ਦੇਖ ਲਾ ਨਾ ਤੂੰ, ਆ ਦੇਖ ਚਿੱਪਰ ਲੱਗੀ ਹੋਈ। ਇਹ ਵੀ ਯਾਦ ਆ।
ਹਜ਼ਾਰ। ਸੋਹਣਾ ਹੈ ਨਾ।
ਵੀ ਹੈਗੇ ਨੇ।
ਇਹਦੇ ਵਿੱਚ ਕਲਰ
ਹਾਂਜੀ।
ਬਲੈਕ ਹੈ।
ਆ ਸੀ ਆ, ਹੋਰ ਵੀ ਹੈਗੇ ਕਲਰ ਇਹਦੇ ਵਿੱਚ। ਆ ਦੋ ਕਲਰ ਨੇ ਜੀ।
ਹਾਂਜੀ, ਇਸ ਪ੍ਰਿੰਟ 'ਚ ਦੋ ਨੇਗੇ, ਬਾਕੀ ਹੋਰ ਮਿਲ ਜਾਣਗੇ ਤੁਹਾਨੂੰ।
ਵੀ ਇਹਦਾ ਦੁਪੱਟਾ
ਪ੍ਰਿੰਟ ਅਲੱਗ।
ਇੱਕ ਆਹ ਲਾਈਟ ਕਲਰ ਹੈਗਾ, ਇੱਕ ਆਹ ਵਾਲਾ ਹੈਗਾ।
ਹੂੰ
ਠੀਕ ਹੈ।
ਉਹ ਦੇ
ਆ ਵੀ ਹੋਰ
ਆਦੇ ਆ ਵੀ ਸੂਟ ਆ ਦੇ। ਇਹਦਾ ਰੇਟ ਦੇਖੀ, ਇਹਦਾ ਪ੍ਰਾਈਸ ਦੇਖੀ।
ਇਹਦਾ ਲਿਖਿਆ ਹੋਊ ਕਿਤੇ ਦੀਦੀ, ਪੁੱਛ ਲਾ।
ਹਾਰ ਕੰਡੀ ਨਹੀਂ ਲੱਗਦੀ।
ਹੂੰ, ਅੱਖ ਦੀ ਹੈ।
ਆਹ ਕੀ ਆ?
ਇਹ ਤਾਂ ਕਾਟਨ ਦੀ ਲੱਗਦੀ ਹੈ।
ਆਹਾ
ਕਾਟਨ ਆ।
ਸਾਢੇ ਛੇ ਸੌ ਦਾ। ਇਹਦਾ ਕੀ ਰੇਟ ਆ ਦੀਦੀ?
ਇਹ ਨਹੀਂ, ਉਹ ਨੇ।
ਇਹਦਾ ਕੀ ਰੇਟ ਆ ਸਿਸਟਰ?
ਇਹਨਾਂ ਵਾਲਿਆਂ ਦਾ ਵੀਰੇ ਸਾਢੇ ਛੇ ਸੌ।
ਸਾਢੇ ਛੇ ਸੌ। ਦੁਪੱਟਾ ਤਾਂ ਨਹੀਂ ਹੈਗਾ ਜੀ ਨਾਲ?
ਨਹੀਂ, ਦੁਪੱਟਾ ਨਹੀਂ ਹੈਗਾ।
ਕਲਰ ਦੋ ਹੀ ਨੇ, ਇੱਕੋ ਹੀ ਆਹ
ਹਾਂਜੀ, ਸੇਮ ਇਹੀ ਆ, ਦੂਜੇ ਸੇਮ ਹੋ। ਉਹੀ ਆ।
ਤੇ ਉਹਦੇ ਨਾਲ ਆ ਮੈਚ।
ਸਲਵਾਰ ਹੋ।
ਤੁਸੀਂ ਕਿੱਥੋਂ ਆਏ ਹੋ?
ਨਹੀਂ, ਅਸੀਂ ਸਿਰਸਾ ਤੋਂ ਆਏ ਆ।
ਕਿੱਥੋਂ?
ਸਿਰਸਾ ਤੋਂ ਆਏ।
ਸਿਰਸੇ ਤੋਂ ਆਏ ਹੋ। ਅੱਛਾ।
ਫੋਟੋ ਕਿਹੜੀ ਰਹਿ ਗਈ? ਆਹ ਜਮੀ ਮਾਰ
ਆਹ ਕਲਮਕਾਰੀ ਡਿਜ਼ਾਈਨ ਪਿਆ।
ਕਿੱਥੇ?
ਆਹ ਦੇਖੋ। ਆਹ ਨਹੀਂ ਹਜੇ।
ਦੇਖ ਕੇ ਆਏ।
ਆਹ ਕੱਪੜੇ ਦਾ ਬਹੁਤ ਕਰੇਜ਼ ਹੋ ਰਿਹਾ।
ਠੀਕ ਆ ਇਹ ਨਾ ਬਾਹਰ ਨਹੀਂ ਮਿਲਦੇ। ਚਾਹ ਕੀ ਕਹਿੰਦਾ ਸੀ ਬਾਹਰ?
ਚਾਹ ਕਹਿੰਦੇ ਉੱਧਰੋਂ ਪੀ ਲਓ, ਉੱਧਰ ਤੋਂ ਉਹਨਾਂ ਦਾ ਸਟਾਲ ਉਹਨੂੰ ਆਏ ਸੀ ਸਟਾਲਾਂ ਵਾਲੇ ਨੂੰ।
ਕਿਉਂਕਿ ਇਹ ਆਪਣੇ ਕੋਲੇ ਜਿਹੜਾ ਸਪੇਸ ਆ, ਮੈਂ ਹੀ ਦੱਸ ਦਿੰਦਾ ਹੈਗੀ ਆ, ਕਿਉਂਕਿ ਬਹੁਤ ਵਧੀਆ ਜਿਹੜਾ ਅੰਦਰ ਅਹ, ਮਤਲਬ ਸਪੇਸ ਇੰਨੀ ਫੁੱਲ ਆ ਗਈ ਕਿ ਬੰਦਾ ਖੜਨ ਨੂੰ ਵੀ ਜਗ੍ਹਾ ਨਹੀਂ ਹੈਗੀ। ਮਾਨ ਅਹ, ਜਿਹੜਾ ਆਪਣੇ ਸੌਰੀ ਜਿਹੜਾ।
ਜ਼ਰੂਰ ਦੇਖਿਓ, ਤੁਹਾਡੀ ਵੀਡੀਓ ਪਾਉਂਗੀ ਵਿੱਚ ਮੈਂ।
ਹਾਂ। ਤੇ ਵੌਇਸ ਓਵਰ ਕਰੋਗੇ?
ਬਹੁਤ ਘੈਂਟ ਹੋ ਤੁਸੀਂ। ਅਹ ਉਹ ਦੇਖੂੰਗੀ ਜਿੱਦਾਂ ਮੈਨੂੰ ਠੀਕ ਲੱਗਿਆ। ਇੱਕ ਇੱਕ ਵਾਰ ਸਾਰੀ ਵੀਡੀਓ ਸੁਣ ਕੇ ਜੇ ਲੱਗਿਆ ਜਿੱਥੇ ਵਾਇਸ ਓਵਰ ਨਹੀਂ ਫਿਰ।
ਫਿਰ ਤੁਹਾਨੂੰ ਕਿਹਨੇ ਆਈਡੀਆ ਦਿੱਤਾ ਕਿ ਪੇਜ ਬਣਾਉਣਾ ਚਾਹੀਦਾ?
ਮੇਰੀ ਨਣਦ ਨੇ, ਅਮਰੀਕਾ ਚ ਨੇਗੇ ਉਹ।
ਅੱਛਾ।
ਉਹਨਾਂ ਦੀ ਸਪੋਰਟ ਨਾਲ ਮੈਂ, ਉਹਨਾਂ ਨੇ ਮੈਨੂੰ, ਮੇ- ਮੇਰੇ ਸਹੁਰਾ ਫੈਮਿਲੀ ਸਾਰੀ ਸਪੋਰਟਰ ਆ ਮੇਰੀ।
ਅੱਛਾ। ਤੇ ਕੋਈ ਮੇ ਭਰਾ ਨੀ ਹੈਗਾ ਧੱਕੜ ਜਿਹਾ ਜਿਹੜਾ ਕਹਿੰਦਾ ਹੋਵੇ ਕੁੜੀਏ ਫੋਨ ਚਲਾਉਣੀ।
ਮੈਂ ਸਾਰਿਆਂ ਨਾਲੋਂ ਵੱਡੀ ਆ, ਕੋਈ ਨਹੀਂ ਕਹਿੰਦਾ ਆ ਸਾਡੇ।
ਨਾ ਨਾ, ਸਾਡਾ ਪੜ੍ਹਿਆ ਲਿਖਿਆ ਪਰਿਵਾਰ ਆ।
ਲਓ ਜੀ, ਐਗਜੀਬਿਸ਼ਨ ਦੇਖ ਕੇ ਆਪਾਂ ਬਾਹਰ ਆ ਗਏ ਆ ਤੇ ਬਸ ਗੱਡੀ ਦੀ ਵੇਟ ਕਰਦੇ ਆ, ਆਪਣੀ ਗੱਡੀ ਆਉਣ ਵਾਲੀ ਆ। ਤੇ ਇਹ ਹੈਗਾ ਇਹ ਹੈਗਾ ਸੀ ਮਹਿਕ ਰਿਜ਼ੋਰਟ ਉਹ ਸੀਗਾ ਇੱਥੇ, ਤੇ ਇਹ ਹੈਗਾ ਹਾਈਵੇ ਦੇ ਉੱਤੇ, ਰੋਡ ਦੇ ਉੱਤੇ ਹੈਗਾ। ਆ ਗਈ ਆਪਣੀ ਗੱਡੀ, ਆ ਗਈ ਆਪਣੀ ਗੱਡੀ। ਹੁਣ ਤਾਂ ਸ਼ੀਸ਼ੇ ਬੰਦ ਨੇ, ਸਾਫ਼ ਹੈਗੇ। ਵਿਚਾਰਾ ਜਿਉਂਦਾ ਵਸਦਾ ਰਹੇ। ਹੋ ਗਈ ਠੀਕ, ਜਿਉਂਦੇ ਵਸਦੇ ਰਹੋ। ਰੱਬ ਤੁਹਾਨੂੰ ਮੇਰੀ ਵੀ ਉਮਰ ਲਾ ਦੇ।
ਉਹ ਨਾ ਵਿੱਚ ਵਿੱਚ ਲੱਗੀ ਹੋਈ ਸੀ ਥੱਲੋਂ ਇਹ।
ਮੈਂ ਕਿਹਾ ਤੁਸੀਂ ਇੱਕ ਵਾਰੀ ਆਉਂਦੇ ਨਾ, ਮੈਂ ਤੁਹਾਨੂੰ ਤਾਂ ਕਹਿੰਦੀ ਸੀ, ਮੈਂ ਤੁਹਾਨੂੰ ਇੱਕ ਨਾ ਕਿਸੇ ਨਾਲ ਮਿਲਾਉਣਾ ਸੀ ਉੱਥੇ, ਕਿਸੇ ਨਾਲ।
ਹੂੰ। ਕਿਹਦੇ ਨਾਲ?
ਬਾਹਲੇ ਨਾਈਸ ਪਰਸਨ ਸੀ ਦੋਨੇ ਜਾਣੇ, ਹਸਬੈਂਡ ਵਾਈਫ, ਫਿਰੋਜ਼ਪੁਰ
ਕਿਸੇ ਨਾਲ? ਹੂੰ।
ਕਿੰਨਾ ਉਹ ਕਰਦੇ ਸੀ ਹਨਾ।
ਤੋਂ ਆਏ ਹੋਏ ਸੀ, ਫਿਰੋਜ਼ਪੁਰ ਤੋਂ।
ਅੱਛਾ।
ਹਾਏ, ਇੰਨੇ ਵਧੀਆ ਸੀ ਉਹਦੀ ਵਾਈਫ ਤੇ ਉਹ ਭਾਈ ਇੰਨਾ ਕਿ ਵਧੀਆ ਸੀ ਵਿਚਾਰਾ।
ਲੱਗ ਗਏ।
ਨਾ ਬੈਠੇ ਆ ਮੈਂ ਤਾਂ ਹੀ ਵਧੀਆ ਲੱਗਿਆ ਇਹਦੀ ਐਗਜੀਬਿਸ਼ਨ ਹੈ।
ਹੂੰ, ਵਧੀਆ।
ਅਸੀਂ ਤਾਂ ਸਾਰੇ ਸਟਾਲਾਂ ਦੀਆਂ ਚ ਗਾਹ ਪਾਤੀ ਉਹਦੇ।
ਅਸੀਂ ਤਾਂ ਲੋਕਾਂ ਨੇ ਇੱਕ ਇੱਕ ਐ ਡੀਪਲੀ ਡੀਪਲੀ ਦੇਖੀ, ਅਸੀਂ ਇਹ ਪਹਿਲਾਂ ਸਾਰੀ ਇੱਕੋ ਮਿੰਟ 'ਚ ਹੀ ਦੇਖ ਲਈ। ਕੁਝ ਨਹੀਂ ਲੈਂਦੇ, ਅਸੀਂ ਸਿਰਫ ਦੇਖਣ ਆਏ ਸੀ। ਇੱਕ ਹਰਦੀਪ ਭੈਣ ਨੂੰ ਮਿਲਣ ਆਏ ਸੀ, ਉਹਨਾਂ ਨੂੰ ਆਪਾਂ ਮਿਲ ਲਿਆ ਤੇ ਬਹੁਤ ਵਧੀਆ ਨੇਚਰ ਆ ਭੈਣ ਦਾ। ਤੇ ਉਹਨਾਂ ਦੇ ਨਾ ਭਤੀਜੇ ਦੇ ਰੈਡੀਮੇਡ ਕੱਪੜੇ ਦੀ ਦੁਕਾਨ ਆ, ਬੋਹਾ ਪਵਾਈ ਆ ਹੁਣ ਉਹਨਾਂ ਨੇ।
ਉਹ ਪਈ ਹੈ।
ਭਰਾ ਨਹੀਂ ਹੈਗਾ ਉਹਨਾਂ ਦੇ।
ਥਾਣੇ ਕੋਲੇ ਕਹਿੰਦੇ ਸੀ ਜੱਟ ਕਲੈਕਸ਼ਨ ਧਾਲੀਵਾਲ।
ਮੰਦਰਾਂ ਦੇ ਨੇ ਉਹ, ਮੰਦਰਾਂ ਦੀ ਹੈ ਭੈਣ ਉਹ, ਅ, ਭਾਗੀ ਬਾਂਦਰ ਵਿਆਹੇ ਹੋਏ ਨੇਗੇ।
ਸਮੁੰਦਰਾਂ ਦਾ।
ਤੇ ਜੱਟ ਕਲੈਕਸ਼ਨ ਨਾਮ ਤੋਂ ਆ ਕੁਛ।
ਕਿੱਥੇ ਜੇ ਪਈ ਹੈ?
ਥਾਣੇ ਕੋਲੇ ਕਹਿੰਦੇ ਸੀ ਧਾਲੀਵਾਲ।
ਥਾਣੇ ਕੋਲੇ ਧਾਲੀਵਾਲ ਗੋਤ ਹੈ ਇਹਨਾਂ ਦਾ। ਤੇ ਬਹੁਤ ਵਧੀਆ ਸੁਭਾਅ ਲੱਗਿਆ ਭੈਣ ਦਾ, ਬਹੁਤ ਘੈਂਟ ਸੀ। ਦੇਖੋ ਹਨਾ ਵੀ ਅਮ, ਹਰਦੀਪ ਕੌਰ।
ਕੀ ਨਾਂ ਸੀ ਤੇ ਘਰ ਵਾਲੇ ਦਾ?
ਹਸਬੈਂਡ ਦਾ ਨਾਂ ਨਹੀਂ ਪਤਾ ਮੈਨੂੰ ਕੀ ਸੀ।
ਪੈ ਭਰ ਆਇਆ ਤਾਂ ਨਹੀਂ ਸੀ?
ਨਹੀਂ ਨਹੀਂ, ਉੱਥੇ ਤਾਂ ਬਹੁਤ ਘਰ ਵਾਲੇ ਸੀ, ਇੱਕ ਘਰ ਵਾਲਾ ਨਹੀਂ ਸੀਗਾ। ਅੱਧੇ ਗੱਡੀਆਂ 'ਚ ਏਸੀ ਲਾਈ ਬੈਠੇ ਨੇ, ਅੱਧੇ ਅੰਦਰ ਹੀ ਫਿਰਦੇ ਨੇ, ਨਾਲ ਹੀ ਸ਼ਾਪਿੰਗਾਂ ਕਰਦੇ, ਵਿੱਚ ਅੱਕੇ ਪਏ ਨੇ, ਵਿੱਚ ਕੁਛ ਫਿਰਦੇ,
ਅੱਧੇ ਏਸੀ ਠੀਕ ਕਰਾਉਂਦੇ ਫਿਰਦੇ ਨੇ।
ਅੱਧੇ ਏਸੀ ਠੀਕ ਕਰਾਉਂਦੇ ਫਿਰਦੇ ਨੇ। ਬਹੁਤ ਵਧੀਆ ਲੱਗਿਆ ਜੀ ਸਾਨੂੰ ਜਾ ਕੇ। ਐਗਜੀਬਿਸ਼ਨ ਅਸੀਂ ਪਹਿਲੀ ਵਾਰ ਅਟੈਂਡ ਕੀਤੀ।
ਉਹ ਤਾਂ।
ਤੇਲ ਪਵਾ ਲਈਏ, ਗੱਡੀ ਪੈਟਰੋਲ ਪੰਪ ਤੇ ਲਾਤੀ।
ਪੂਰਾ ਉਹ ਪੈ ਵਧੀਆ ਸੀ।
ਵਧੀਆ ਲੱਗਿਆ ਨਾ? ਐ ਐ ਤਾਂ ਨਹੀਂ ਬੋਰ ਤਾਂ ਨਹੀਂ ਹੋਏ ਆਪਾਂ ਉੱਥੇ?
ਨਾ, ਵਧੀਆ ਹੈ, ਤਰ੍ਹਾਂ ਤਰ੍ਹਾਂ ਦੇ ਸੂਟ ਦੇਖੇ, ਮਿਲੇ ਹੋਰ ਹੁਣ।
ਤਰ੍ਹਾਂ ਤਰ੍ਹਾਂ ਦੀਆਂ ਭੈਣਾਂ ਦੇਖੀਆਂ, ਕੁਝ ਬਲੌਗਰਾਂ ਨੂੰ ਮਿਲੇ। ਇੱਕ ਦੋ ਬਲੌਗਰ ਮਿਸ ਹੋ ਗਏ, ਉਹ ਚਲੇ ਗਏ ਬਾਹਰੋਂ ਹੀ, ਸਾਨੂੰ ਪਤਾ ਨਹੀਂ ਪਤਾ ਤਾਂ ਲੱਗ ਗਿਆ ਸੀ, ਪਰ ਨਾ ਜਦੋਂ ਅਸੀਂ ਗਏ ਸੀ ਉਹ ਪਿਕ ਹੋਈ ਜਾਂਦੀਆਂ ਸੀ ਉਹਨਾਂ ਦੀਆਂ, ਤੇ ਫਿਰ ਉਹ ਸ਼ਾਇਦ ਕਾਹਲੀ ਉਦੋਂ ਫਿਰ ਚਲੇ ਗਏ ਬਾਹਰੋਂ ਹੀ, ਹੁਣ ਆਪਾਂ ਨੂੰ ਕੀ ਪਤਾ।
ਉਹ ਹਰੇਕ ਦੇ ਜਾਂਦੇ ਨੇ, ਹਰੇਕ ਦੇ।
ਤੇ ਉਹ ਚਲੇ ਗਏ ਫਿਰ, ਤੇ ਬਸ ਉਹਨਾਂ ਨੂੰ ਉਹ ਮਿਸ ਹੋ ਗਏ ਸਾਤੋਂ। ਵੈਸੇ ਤਾਂ ਅਸੀਂ ਮਿਲ ਆਏ ਸਾਰਿਆਂ ਨੂੰ ਤੇ ਵਧੀਆ ਲੱਗਿਆ ਸਾਨੂੰ। ਵਧੀਆ ਸੁਭਾਅ ਸੀ ਭੈਣ ਦਾ, ਹਰਦੀਪ ਕੌਰ ਦਾ, ਤੇ ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਪਾਰਟਨਰ ਨੇਗੇ, ਤੇ ਉਹ ਵੀ ਵਧੀਆ ਸੀਗੇ, ਨਾਈਸ ਸੀਗੇ। ਤੇ ਬਹੁਤ ਹੀ ਮਿਹਨਤੀ ਆ ਨਾ ਜੀ, ਦੇਖੋ ਵੀ ਮਿਹਨਤ ਨਾਲ ਬੰਦਾ ਇੱਥੇ ਤੱਕ ਪਹੁੰਚਦਾ। ਭੈਣ ਨੇ ਵਿਚਾਰੀ ਨੇ ਮਿਹਨਤ ਕੀਤੀ ਹੈ ਤਾਂ ਹੀ ਇੱਥੇ ਤੱਕ ਆਈ ਹੈ। ਆਪਾਂ ਇਹ ਗੱਲ ਕਹਿੰਦੇ ਹੈਗੇ, ਕਦੇ ਤਾਂ ਮੇ ਹਾਸਲ ਹੁੰਦਾ ਹੀ ਆ ਨਾ ਤੁਹਾਨੂੰ ਆਪਣਾ ਮੁਕਾਮ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ।
ਹੂੰ।